ਵੱਜਦਾ ਮੇਰੇ ਵੀਰੇ, ਬੰਦੇ 'ਚ ਬੰਦਾ ਵੱਜਦਾ ਹੈ। ਆ ਆ ਗਿਆ ਅਮਰੀਕ ਸੌ ਦਾ ਪੁੱਤ ਮੇਰੇ ਵੀਰੇ, ਇਸ ਇਲਾਕੇ ਦਾ ਵੱਡਾ ਮੱਲ ਹੈ, ਚੋਟੀ ਦਾ ਧਾਵੀ ਆ ਮੇਰੇ ਮਿੱਤਰੋ, ਸਾਬਾ ਕੀੜੀ ਅਫਗਾਨਾ ਕਿ ਨਾ ਗੂੰਜਦਾ ਇਹਦਾ ਵਿੱਚ।
ਪਿੰਜਰਾਂ ਦੇ ਵਿੱਚ ਆ ਕਰਕੇ ਤੰਦ ਪਾਉਂਦੀ ਆ, ਬੈਠੀ ਪਿੰਜਰਾਂ ਦੇ ਵਿੱਚ ਆ ਕਰਕੇ ਤੰਦ ਪਾਉਂਦੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ। ਤੇ ਅੱਜ ਦਾ ਵਲੌਗ ਇਦਾਂ ਵੀ ਅੱਜ ਆਪਾਂ ਚੱਲੇ ਹਾਂ ਜੀ ਪਿੰਡ ਭਾਮੜੀ, ਉੱਥੇ ਆ ਮੇਲਾ ਤੇ ਤੁਹਾਨੂੰ ਪੂਰੀ ਰੌਣਕ ਮੇਲਾ ਵਿਖਾਲਦੇ ਹਾਂ ਜੀ। ਇਤਿਹਾਸਿਕ ਜਗ੍ਹਾ ਜੀ, ਠੀਕ ਹੈ ਜੀ। ਤੇ ਨਾਲ ਨਾਲ ਤੁਹਾਨੂੰ ਪੂਰਾ ਕਬੱਡੀ ਵੀ ਹੋਣੀ ਆ, ਸਭ ਕੁਝ ਹੋਣਾ ਉੱਥੇ ਤੇ ਸਾਰਾ ਤੁਹਾਨੂੰ ਵਿਖਾਲਦੇ ਹਾਂ ਜੀ। ਤੇ ਚੱਲਦੇ ਨਾਲ ਚੱਲਿਆ ਸਾਡਾ ਮਨਕੀਰਤ, ਕਿਉਂਕਿ ਇਹ ਮੇਰੇ ਨਾਲ ਹੀ ਹੁੰਦਾ ਹਰ ਟਾਈਮ, ਠੀਕ ਹੈ ਜੀ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਫਿਰ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ।
बर्गर किंग में मिले।
ਲਓ ਗਾਇਸ, ਆਪਾਂ ਪਹੁੰਚ ਗਏ ਹਾਂ ਜੀ ਪਿੰਡ ਭਾਮੜੀ ਮੇਲੇ 'ਚ।
ਇੱਥੇ ਉਤਰ, ਤੂੰ ਉਧਰ ਜਾ, ਮੈਂ ਸਕੂਟੀ ਇਧਰੋਂ ਬੰਦ ਵਾ।
ਇੱਥੇ ਲਾ ਦੋ।
ਨਹੀਂ, ਇੱਥੇ ਨਹੀਂ ਲਾਉਣੀ, ਉਹ ਲਾਗੇ ਲਾਉਣੀ ਹੈ। ਇਹ ਮੰਗਾ ਸਿੱਧਾ ਜਾਵਾਂ ਮੈਂ ਉਧਰੋਂ।
ਕਿੱਥੇ ਲਾਉਣੀ ਹੈ? ਲਓ ਜੀ। ਲਓ ਜੀ, ਇਹ ਇਤਿਹਾਸਿਕ ਜਗ੍ਹਾ। ਨਾਲ ਸਾਡਾ ਪਹੁੰਚ ਗਿਆ ਜੀ ਮਨਕੀਰਤ।
ਉਹ ਵੇਖੋ ਝੂਟੇ ਵੀ।
ਲਓ ਜੀ, ਮੇਲਾ ਜਿਹੜਾ। ਲਓ ਗਾਇਸ, ਮੇਲਾ ਹੌਲੀ ਹੌਲੀ ਭਰਨ ਡਿਆ ਜੀ।
ਸਾਡੇ ਸਰਪੰਚ ਸਾਹਿਬ ਪ੍ਰਧਾਨ ਜੀ, ਅਹ, ਉਹਨਾਂ ਵੱਲੋਂ ਪੰਜ ਸੌ ਰੁਪਏ ਦਾ ਸਪੈਸ਼ਲ ਮਾਣ ਆਇਆ। ਉਹਨਾਂ ਦੇ ਕਬੱਡੀਆਂ ਵੀ ਕਰਵਾਉਂਦੇ ਆ ਕਿ ਮੇਰਾ ਟਾਈਮ ਥੋੜ੍ਹਾ ਜਿਹਾ ਘੱਟ ਆ। ਹੁਣ ਮੇਜਰ ਸਿੰਘ ਜੀ ਸਰਪੰਚ ਸਾਹਿਬ, ਬਹੁਤ ਸਾਰਾ ਮਾਣ ਸਤਿਕਾਰ ਆਇਆ। ਅੱਜ ਹੋ ਜ਼ਬਰ ਜ਼ੁਲਮ ਦੀ ਜ਼ਾਲਮਾਂ ਨੇ ਅੱਤ ਮਚਾਈ, ਉਹ ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਜ਼ਬਰ ਜ਼ੁਲਮ ਦੀ ਜ਼ਾਲਮਾਂ ਨੇ ਅੱਤ ਮਚਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਹਾਏ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹਾਏ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਹਾਏ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਹੋ ਇੱਕੋ ਰਾਮ ਰਹੀਮ ਨੇ ਗੱਲ ਮੈਂ ਸਮਝਾਉਂਦਾ। ਹੋ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਹੋ ਇੱਕੋ ਰਾਮ ਰਹੀਮ ਨੇ ਗੱਲ ਮੈਂ ਸਮਝਾਉਂਦਾ। ਹੋ ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਹਾਏ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹਾਏ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਕਿੱਧਰ
ਓ ਖੜ ਜਾ ਖੜ ਜਾ, ਅੱਧੀ ਰਾਤ ਨੂੰ ਖੁੱਲ ਜਾਵੇ।
ਤੇ ਹੁਣ ਆਪਾਂ ਮੱਥਾ ਟੇਕ ਆਉਂਦੇ ਆ ਜੀ।
ਕਿਉਂਕਿ ਪ੍ਰੋਗਰਾਮ ਬਿਲਕੁਲ ਚੰਦ ਮਿੰਟਾਂ ਦੇ ਵਿੱਚ ਵਿੱਚ ਹੀ ਸ਼ੁਰੂ ਹੋਣ ਵਾਲਾ ਹੈ।
ਮੱਥਾ ਟੇਕ ਕੇ ਤੇ ਫੇਰ ਆਪਾਂ ਤੁਹਾਨੂੰ ਮਿਲਦੇ ਆ ਜੀ।
ਤੇ ਸੋ ਅੱਜ ਇਸ ਮੇਲੇ ਦੇ ਵਿੱਚ ਪੰਜਾਬ ਦੇ ਨੇ ਬਲਕਿ ਵਰਲਡ ਫੇਮਸ ਕਲਾਕਾਰ ਪਹੁੰਚੇ ਹੋਏ ਨੇ ਜੀ।
ਆ ਜੀ ਆਪਣਾ ਰਾਜੂ ਭਾ। ਚਲ ਆਜੋ ਰਾਜੂ, ਮੱਥਾ ਟੇਕ ਆਈਏ, ਮੱਥਾ ਟੇਕ ਆਈਏ।
ਜਿਵੇਂ ਕਿ ਪੰਜਾਬ ਦੇ ਨੇ ਬਲਕਿ ਵਰਲਡ ਫੇਮਸ ਕਲਾਕਾਰ,
ਲਓ ਗਾਇਸ, ਹੈਂ ਆਹੋ ਆ ਜਾ।
ਹਾਂਜੀ ਸ਼ੁਰੂ ਹੋ ਰਹੀ ਹੈ ਜੀ।
ਇੱਧਰ ਚੱਲਦੇ ਆ ਜਾ, ਮੱਥਾ ਟੇਕ ਆਈਏ ਪਹਿਲਾਂ। ਲਓ ਜੀ, ਇੱਥੇ ਲਾ ਦਈਏ ਬੂਟ, ਇੱਥੇ ਲਾ ਦੇਣਾ ਬੂਟ। ਹਾਂ, ਉੱਥੇ ਲਾ ਦੇ। ਕਿੱਥੇ? ਇੱਥੇ ਲਾ ਦੇਣਾ। ਲਓ ਬਾਈ, ਲਓ ਜੀ,
ਉਹਨਾਂ ਦੇ ਵੀ ਬੇਅੰਤ ਆਸ਼ੀਰਵਾਦ ਹੈ। ਆਓ
ਲਓ,
ਇਸ ਵੇਲੇ ਸਰਵਣ ਭਗਤ ਆਪਣੇ ਮਾਮੇ ਨੂੰ ਕਹਿ ਰਿਹਾ, ਤੇਰੇ ਭੈਣ ਦੇ ਭਣਵਈਆ ਪਿਆਸ ਨਾਲ ਤੜਫ ਰਿਹਾ, ਜਾ ਕੇ ਪਾਣੀ ਪਿਲਾ। ਉਸੇ ਵੇਲੇ ਦਸ਼ਰਥ ਨੇ ਉਹ ਗੜਵਾ ਭਰਿਆ ਤੇ ਕਿੱਥੇ ਪਹੁੰਚਦਾ ਜਿੱਥੇ ਅੰਧਾ ਅਮਲੀ ਡੈਂਗੀ ਵਿੱਚ ਬੈਠੇ ਸੀ, ਜਾ ਕੇ ਆਵਾਜ਼ ਮਾਰ ਕੇ ਪਾਣੀ ਪਿਲਾਉਣ ਵਾਸਤੇ ਕਿਹਾ। ਅੱਗੋਂ ਦਸ਼ਰਥ ਨੇ ਕੀ ਕਿਹਾ ਦਸ਼ਰਥ ਨੂੰ? ਸਰਵਣ ਦੇ ਪਿਤਾ ਨੇ, ਮਾਤਾ ਨੇ, ਆਓ ਪੇਸ਼ ਕਰਦਾ ਰਿਹਾ।
ਲਓ ਜੀ, ਆਹ ਖੂਹ ਹੈ ਜੀ ਪੁਰਾਣਾ, ਬਹੁਤ ਪੁਰਾਣਾ ਖੂਹ ਹੈ ਜੀ।
ਉਧਰ ਵੀ ਬਾਬੇ ਬੈਠੇ ਉਧਰ ਵੀ।
ਸਤਿ ਸ੍ਰੀ ਅਕਾਲ ਜੀ। ਲਓ ਜੀ,
ਤੇ ਹੁਣ ਬੀਬੀ ਨੇ ਵੀ ਲਾਣਾ ਰੋਟੀਆਂ ਪਕਾਉਣ ਦੀ ਬੀਬੀ ਇੱਧਰ।
ਹੈਂ ਇੱਧਰ ਕੋਈ ਗੱਲ ਨੀ।
ਰਾਜੂ ਚਾਚਾ ਫਲਾਵਰ।
ਲਓ ਜੀ, ਇੱਧਰ ਚੱਲ ਰਹੀ ਲੰਗਰ ਦੀ ਸੇਵਾ। ਠੀਕ ਹੈ ਜੀ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਭਾਜੀ ਵੱਲ।
ਆ ਜਾਓ ਗਾਂਹ ਬਈਏ ਫੇਰ ਨਜ਼ਾਰਾ ਵੇਖਾਂ।
ਇਧਰੋਂ ਆ ਜਾਓ,
ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ। ਬਾਬਾ ਜੀ ਦੇ ਦਰਬਾਰ ਵਿੱਚ ਹਾਜ਼ਰੀ ਲੱਗੀ ਹੈ ਮਜੀਸ਼ੀਅਨਾਂ ਦੀ, ਜਿੰਨਾ ਵੀ ਮਜੀਸ਼ੀਅਨ ਪਰਿਵਾਰ ਲੁਧਿਆਣੇ ਤੋਂ ਤੁਹਾਡੇ ਇਸ।
ਚੱਲ ਗਏ। ਇਧਰੋਂ ਵੀ ਆ ਜਾ,
ਕੂਲੇ ਕੂਲੇ ਅੰਗਾਂ ਦਾ ਹੀਣੀ ਵਿੱਚ ਪਾਈਆਂ ਤੇਰੇ ਕੂਲੇ ਕੂਲੇ ਅੰਗਾਂ ਦਾ ਹੀਣੀ ਵਿੱਚ ਪਾਈਆਂ ਵੰਗਾਂ ਦਾ ਨੀ ਮੁੱਲ ਲੈ ਲੈਣਾ।
ਇਧਰ ਆ ਜਾ, ਇਧਰ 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 ਇਧਰ। ਠੀਕ ਆ,
ਤੈਨੂੰ ਹਿੱਕ ਨਾਲ ਲਾ ਕੇ ਹਾਣ ਦੀ ਏ ਸੁਰਗਾਂ ਦਾ ਝੂਟਾ ਲੈ ਲੈਣਾ, ਹਿੱਕ ਨਾਲ ਲਾ ਕੇ ਹਾਣ ਦੀ ਏ ਸੁਰਗਾਂ ਦਾ ਝੂਟਾ ਲੈ ਲੈਣਾ।
ਲਓ ਜੀ, ਥੋੜੇ ਦੇਰ ਤੱਕ ਬਸ ਕਬੱਡੀ ਸਟਾਰਟ ਹੋਣ ਵਾਲੀ ਆ ਤੇ ਮਨਕੀਰਤ ਤੇ ਮੈਂ ਬਹਿ ਗਏ ਆ ਜੀ ਆਪਣੀ ਜਗ੍ਹਾ ਮੱਲ ਕੇ। ਤੇ ਸਾਹਮਣੇ ਦੇ ਵਿਊ ਵੇਖੋ, ਵਿਊ ਵੇਖ ਸਕਦੇ ਜੀ ਸਾਹਮਣੇ। ਇਕੱਠ ਹੋ ਗਿਆ ਇਕੱਠਾ ਜੀ। ਬਸ ਥੋੜੇ ਚਿਰ ਤੱਕ ਆਪਣੇ ਕਬੱਡੀ ਖਿਡਾਰੀ ਪਹੁੰਚ ਰਹੇ ਨੇ।
ਇਹਨਾਂ ਲਈ ਕਬੱਡੀ ਕਲੱਬ ਨਕੋਦਰ ਹੈ, ਜਿਸ ਟੀਮ ਨੂੰ ਸਾਡਾ ਮੰਨਾ ਨਕੋਦਰ ਵਾਲਾ ਤੇ ਕਹਿੰਦੇ ਵੱਡੀ ਸਪੋਰਟ ਕਰਦਾ ਮੇਰੇ ਵੀਰੋ, ਬੱਗੀ ਮੰਗੀ ਬੱਗੇ ਪਿੰਡ ਵਾਲਾ ਤੇ ਨਾਲ ਜੱਗਾ ਭਲਵਾਨ ਕੈਨੇਡਾ ਵਾਲਾ ਸਵੀਰ ਦੀ ਟੀਮ ਆ ਗਈ ਹੈ।
ਸੱਗਾ ਭਲਵਾਨ ਕੈਨੇਡਾ ਵਾਲਾ ਤੇ ਮੇਰੇ ਤੋਂ ਸੱਜੇ ਹੱਥ ਜਿਹੜੀ ਸਟੇਜ ਵਾਲੇ ਪਾਸਿਓਂ ਟੀਮ ਹੈ ਨਾ, ਇਹ ਡੀਏਵੀ ਕਬੱਡੀ ਕਲੱਬ ਖੀਰਾਵਾਲ ਦੀ ਟੀਮ ਹੈ। ਪਹਿਲੀ ਰੇਡ ਪਾਉਣ ਦੇ ਲਈ ਜਿੱਤਪਾਲ ਚਿੱਟੀ ਮੇਰੇ ਵੀਰੋ ਹੰਡਿਆਂ 'ਚ ਖੜਾ ਚੜ੍ਹਦੇ ਸੂਰਜ ਦੇ ਪਹਿਲੇ ਪੈਰ ਵਰਗਾ, ਜਿਹਦਾ ਜਾਫੀਆਂ ਤੇ ਅਟੈਕ ਹੁੰਦਾ ਬਾਰਾਂ ਬੋਰ ਦੀ ਬੰਦੂਕ ਦੇ ਫਾਇਰ ਵਰਗਾ, ਹੱਥ ਲਾ ਕੇ ਹੰਡਿਆਂ ਵੱਲ ਆਉਣਾ ਹੁੰਦਾ ਕਿਸੇ ਅਫਸਰ ਦੀ ਸ਼ਾਮ ਨੂੰ ਸੈਰ ਵਰਗਾ।
ਥੱਲੇ ਬਹਿ ਜਾ।
ਚਾਰ ਜਾਫੀ ਨੇ ਆ ਦੁਨੀਆ ਦੇ ਚੋਟੀ ਦੇ ਸਟਾਰਾਂ ਦੇ ਵਿੱਚ ਨਾ ਜਿਹੜਾ ਵੱਡਾ ਹੈ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਰੈਂਬੋ ਆ ਗਿਆ।
ਪਹਿਲਾ ਨੰਬਰ ਕਹਿੰਦੇ ਚਿੱਤਪਾਲ ਚਿੱਟੀ ਵਾਲੇ ਨੇ ਜੋੜ ਦਿੱਤਾ, ਮਹਾਨ ਧਾਵੀ ਹੈ। ਆਹ ਖਿਡਾਰੀ ਹੈ ਰੈਂਬੋ ਖੀਰਾਂ ਵਾਲੀ ਆ, ਇਹ ਵੀ ਹੈ ਛੋਟੀ ਉਮਰ ਦਾ ਪਰ ਰਿਕਾਰਡ ਇਸ ਗੱਭਰੂ ਦੇ ਵੀ ਬਹੁਤ ਵੱਡੇ ਹੈ। ਰੈਂਬੋ ਖੀਰਾਂ ਵਾਲੀਆ ਕਬੱਡੀ ਪਾ ਰਿਹਾ ਹੈ, ਸਾਂਵਲਾ ਰੰਗ ਹੈ, ਲਾਲ ਨਿੱਕਰ ਹੈ, ਕਬੱਡੀ ਪਾਉਣ ਦਾ ਵੱਖਰਾ ਜਿਹਾ ਢੰਗ ਹੈ। ਔਰ ਦੂਸਰੇ ਪਾਸੇ ਜਾਫੀ ਨੇ ਵੀ ਕਹਿੰਦੇ ਬਗਲ ਭਰ ਲਈ ਹੈ। ਇਹ ਜੱਫਾ ਲੱਗਾ ਭਾਮੜੀ ਦੇ ਖੇਡ ਮੇਲੇ ਵਿੱਚ ਪਹਿਲਾਂ ਤੇ ਦੁਨੀਆ ਨੱਚ ਉੱਠੂਗੀ, ਪਰ ਰੈਂਬੋ ਉਹ ਗਿਆ ਉਹ ਗਿਆ ਕਿ ਮੁੰਡਿਆ ਸੋਹਣਿਆ ਸੁਨੱਖਿਆ, ਕੁੜੀਆਂ ਨੇ ਨਾਂ ਤੇਰਾ ਰੱਖਿਆ।
ਰੈਂਬੋ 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 ਲਓ ਰੇਡ ਪਾਉਣ ਦੇ ਲਈ ਸਿੰਦਰਾ ਵਾਲਾ ਹੈਪੀ ਆ ਗਿਆ ਮੇਰੇ ਵੀਰੋ। ਚਾਰ ਗੱਭਰੂ ਜਾਲੀ ਦੇ ਵਿੱਚ ਹੈ, ਬਾਬਾ ਖੀਰਾਵਾਲ ਦੀ ਧਰਤੀ ਦਾ ਨਾਲ ਮੇਰੇ ਵੀਰੋ ਬਾਜਵਾ ਤਲਵੰਡੀ ਚੌਧਰੀਆਂ ਵਾਲਾ। ਮੈਨੂੰ ਲੱਗਦੀ ਗੱਲ ਇਹ ਬਾਜਵਾ ਹੈ। ਆ ਜਦੋਂ ਜੱਫਾ ਲਾਉਂਦਾ ਫਿਰ ਪਾਉਣ ਗਾਉਂਦੀ ਗੀਤ ਹੁੰਦੀ ਹੈ ਖਿਡਾਰੀਆਂ ਦੇ ਮਾਪੇ ਧੰਨਦੇ, ਇਹ ਤਲਵੰਡੀ ਚੌਧਰੀਆਂ ਵਾਲੇ ਜੱਫਿਆਂ ਨੂੰ ਮੰਨਦੇ, ਇਹਨੂੰ ਲੋਕ ਮੰਨਦੇ ਆ, ਨਾ ਚਿੱਠੀ ਹੈ।
ਰਾਜਿਆ ਲੋਕ ਆਪ ਮੁਹਾਰੇ ਤਾੜੀਆਂ ਵੱਜੀਆਂ, ਲੋਕ ਮੰਨ ਗਏ, ਲੋਕ ਮੰਨ ਗਏ। ਹਲੇ ਤਾਂ ਸ਼ੁਰੂਆਤ ਹੈ, ਅਜੇ ਤਾਂ ਟ੍ਰੇਲਰ ਦੇਖਿਆ, ਪਿਕਚਰ ਬਾਕੀ ਹੈ ਮੇਰੇ ਦੋਸਤ। ਅੱਜ ਚੁਣ ਚੁਣ ਕੇ ਟੀਮਾਂ ਲਿਆਂਦੀਆਂ ਸਾਡੇ ਪ੍ਰਬੰਧਕ ਵੀਰਾਂ ਨੇ। ਕੈਨੇਡਾ ਤੋਂ ਜੱਗਾ ਦਿਆਲਾ
ਏ ਗੁਰੂ ਥੋਪੀਆ ਆ, ਗੁਰੂ ਥੋਪੀਆ, ਗੁਰੂ ਥੋਪੀਆ ਤੇ ਬੜਾਲਾ ਗ੍ਰੰਥੀਆਂ ਵਾਲਾ ਚਮਕੌਰ। ਟੱਕਰ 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 ਤੇ ਚੱਕਰ ਆ ਕਬੱਡੀ ਚ ਕਿੱਥੇ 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 ਮਾਰੋ ਤਾੜੀਆਂ। ਗੁਰੂ ਥੋਪੀਆ
ਕਹਿੰਦੇ ਥੋੜੇ ਦਿਨ ਪਹਿਲਾਂ ਕਹਿੰਦੇ ਰੁੜਕੇ ਦੇ ਕਬੱਡੀ ਕੱਪ ਦੇ ਵਿੱਚੋਂ ਹਾਰਲੇ ਮੋਟਰਸਾਈਕਲ ਜਿੱਤਿਆ ਤੇ ਹਾਰਲੇ ਮੋਟਰਸਾਈਕਲ ਬੁਲਟ ਤੋਂ ਵੀ ਮਹਿੰਗਾ ਹੈ ਮੇਰੇ ਪੰਜਾਬੀ ਵੀਰਿਓ। ਹਾਰਲੇ ਜਿੱਤਣ ਵਾਲਾ ਬੱਬਰ ਸ਼ੇਰ ਆ ਵੀ ਟਾਪ ਦਾ ਪਲੇਅਰ ਹੈ ਜਿਹਨੇ ਧਾਵਾ ਬੋਲ ਦਿੱਤਾ ਹੈ। ਰਫੀ ਕਾਲੇ ਸੰਘਿਆਂ ਵਾਲਾ ਅਗਲੀ ਕਬੱਡੀ ਪਾਉਣ ਦੀ ਵਜ੍ਹਾ ਹੋਇਆ, ਜਿਹੜਾ ਜੱਦੀ ਪਿੰਡ ਕਹਿੰਦੇ ਨੱਥੂ ਚਾਲ ਹੈ। ਤੇ ਦੂਸਰੇ ਪਾਸੇ ਪੈ ਗਿਆ ਟੱਬਰ ਸਾਰਾ, ਪਰ ਵੇਖਦੇ ਹਾਂ ਕਿ ਵਿਕਰਮਜੀਤ ਪੰਧੇਰ ਦਾ ਇਸ਼ਾਰਾ ਨੰਬਰ ਰੇਡਰ ਦਾ ਆ ਇਸੇ ਇਲਾਕੇ ਦਾ ਰਿਆਣਾ ਦਾ ਪੁੱਤ।
ਲੱਕੀ ਹੈ ਮੇਰੇ ਵੀਰੋ, ਹਰਚੋਵਾਲ ਦੀ ਧਰਤੀ ਦਾ ਇੱਕ ਕਹਿੰਦੇ ਜੇ ਗੁਰੂ ਆ ਥੋਪੀਏ ਵਾਲਾ, ਨਾਲ ਜਿੰਦਰ ਹੈ ਮੇਰੇ ਵੀਰੋ, ਨਾਲ ਕਾਲਾ ਮਾਲਾ ਤੇ ਨਾਲ ਰਾਜੂ ਆ ਕੋਟਲੇ ਵਾਲਾ। ਦੁਨੀਆ ਦੀ ਮੰਨੀ ਪਰਮੰਨੀ ਚੈਨ ਪਰ ਮਾਣ ਆ। ਅਗਲੀ ਰੇਡ ਪਾਉਣ ਦੇ ਲਈ ਆ ਮੁੰਡਾ ਮੇਰੇ ਵੀਰੋ ਚੜ੍ਹਦੇ ਸੂਰਜ ਦੇ ਪਹਿਲੇ ਪੈਰ ਵਰਗਾ।
ਉਹ ਜਿਹੜਾ ਜਾਫੀਆਂ ਉੱਤੇ ਫੈਰ ਹੁੰਦਾ ਹੈ ਮੇਰੇ ਮਿੱਤਰੋ, ਹੁਣ ਵੇਖਾਂਗੇ ਇਸ ਵਕਤ ਫੈਰ ਕਿਹਦੇ ਉੱਤੇ ਕਿਹਦੇ ਉੱਤੇ ਟੱਚ ਮਾਰੇਗਾ। ਬੜਾ ਤੇਜ਼ ਹੈ, ਬੜਾ ਫੁਰਤੀਲਾ ਧਾਵੀ ਹੈ ਮੇਰੇ ਮਿੱਤਰੋ। ਇਹ ਆ ਵਿੱਕੀ ਬੜੇ ਪਿੰਡੀਆ, ਕਾਲੀਆਂ ਗਰਾਊਂਡਾਂ ਦੇ ਵਿੱਚ ਨਿਊਜ਼ੀਲੈਂਡ ਵੀ ਖੇਡਿਆ। ਆ ਜਾਫੀ ਕਹਿੰਦੇ ਵੱਡੇ ਵੱਡਿਆਂ ਨੇ ਚੱਕੇ ਜਾਮ ਕਰਦਾ, ਜਾਮਾ ਦੇਸਣਾ ਵਾਲਾ, ਪਰ ਵਿੱਕੀ ਕਿਆ
ਲੱਖਾਂ ਲੱਖਾਂ ਵਰਗਾ ਪੁਆਇੰਟ ਮੇਰੇ ਵੀਰੇ ਬੜੇ ਪਿੰਡ ਵਾਲਾ ਵਿੱਕੀ ਜੋੜ ਗਿਆ। ਅਗਲੀ ਰੇਡ ਪਾਉਣ ਦੇ ਲਈ ਹੈਰੀ ਆ ਗਿਆ ਟਿੱਪੇ ਵਾਲਾ ਮੇਰੇ ਵੀਰੋ। ਐਕਸ਼ਨ ਬਵਾਏ ਆ ਮੁੰਡਾ, ਇਹਦੇ ਐਕਸ਼ਨ ਵੇਖਣ ਵਾਲੇ ਆ, ਇਹਦੇ ਐਕਸ਼ਨ ਵੇਖਣ ਵਾਲੇ ਆ। ਰਾਜੂ ਕੋਟਲੇ ਵਾਲਾ ਪਰਲੀ ਕਨੀ ਦੀ ਆ ਮੇਰੇ ਵੀਰੋ, ਨਾਲ ਕਾਲਾ ਮਾਲਾ ਆ ਦੁਨੀਆ ਦੇ ਚੋਟੀ ਦੇ ਸਟਾਰ। ਟੱਕਰ ਮੈਨੂੰ ਲੱਗਦੀ ਗੱਲ।
ਆਓ ਬੰਦੇ 'ਚ ਬੰਦਾ ਵੱਜਦਾ ਮੇਰੇ ਵੀਰੇ, ਬੰਦੇ 'ਚ ਬੰਦਾ ਵੱਜਦਾ। ਆ ਆ ਗਿਆ ਅਮਰੀਕ ਸੌ ਦਾ ਪੁੱਤ ਮੇਰੇ ਵੀਰੇ, ਇਸ ਇਲਾਕੇ ਦਾ ਵੱਡਾ ਮੱਲ ਹੈ, ਚੋਟੀ ਦਾ ਧਾਵੀ ਆ ਮੇਰੇ ਮਿੱਤਰੋ। ਸਾਬਾ ਕੀੜੀ ਅਫਗਾਨਾ ਕਿ ਨਾ ਗੂੰਜਦਾ ਇਹਦਾ ਵਿੱਚ ਜਹਾਨਾ, ਵਿੱਚ ਗਰਾਉਂਡੇ ਕਹਿੰਦੇ ਬਣ ਜਾਂਦਾ ਏ ਤੂਫਾਨਾ। ਅਮਰੀਕ ਸੌ ਦਾ ਪੁੱਤ ਹੈ ਸਾਬਾ ਕੀੜੀ ਅਫਗਾਨਾ। ਸਾਬਾ ਪੈ ਗਿਆ ਟੱਬਰ ਸਾਰਾ। ਉਹ ਦੇਖੀ ਦੇਖੀ ਧਰਤੀ ਹਿੱਲੀ ਆ, ਕੌਣ ਮੰਗਿਆ?
ਇਹ ਖੀਰਾਂ ਵਾਲੀਆ ਗੱਗੀ ਆ ਗਿਆ ਸਰਦਾਰ ਫਤਿਹ ਸਿੰਘ ਦਾ ਪੁੱਤ ਮੇਰੇ ਵੀਰੋ। ਜਦੋਂ ਤੁਰਦਾ ਨਾ ਧਰਤੀ ਨੂੰ ਪਤਾ ਲੱਗਦਾ ਕਿ ਕੋਈ ਚੀਜ਼ ਤੁਰਦੀ ਹੈ। ਪਰ ਦੂਜੇ ਪਾਸੇ ਰਾਜੂ ਆਹ ਵੇਖਾਂਗੇ ਮੇਰੇ ਵੀਰੋ ਕੋਟਲੇ ਦੀ ਧਰਤੀ ਪਰ ਲੱਗਦਾ ਯੋਰ, ਪਰ ਖੀਰਾਂ ਵਾਲੀਆ ਗੱਗੀ ਇਹਦਾ ਤਜਰਬਾ ਵੱਡਾ, ਇਹਦੀ ਖੇਡ ਵੱਡੀ, ਇਹਦਾ ਜਿਗਰਾ ਵੱਡਾ, ਇਹਦਾ ਸਰੀਰ ਵੱਡਾ ਤੇ ਬੜੀ ਕਿਰਪਾ ਪੁਆਇੰਟ ਰੇਡਰ ਦਾ ਤੇ ਚਿੱਤਪਾਲ ਚਿੱਟੀ ਵਾਲਾ ਹੈ।
ਚਿੱਤਪਾਲ ਦਾ ਕਹਿੰਦੇ ਐ ਪਿੰਡਾ ਚਮਕਦਾ ਹੈ, ਜਿਵੇਂ ਕਹਿੰਦੇ ਸ਼ੀਸ਼ਾ ਚਮਕਦਾ ਹੋਵੇ, ਜਿਵੇਂ ਸੁਨਿਆਰੇ ਦੀ ਦੁਕਾਨ ਤੇ ਸੋਨਾ ਚਮਕਦਾ ਹੋਵੇ। ਇਹ ਆ ਚਿੱਤਪਾਲ ਚਿੱਟੀ ਮਹਾਨ ਧਾਵੀ ਹੈ ਮੇਰੇ ਪੰਜਾਬੀ ਵੀਰੋ। ਦੋ ਨੰਬਰ ਤੇ ਮੈਂ ਦੇਖਦਾ ਇਸੇ ਪਿੰਡ ਦੇ ਸਰਦਾਰ ਬਲਵਿੰਦਰ ਸਿੰਘ ਰਿਆੜ ਦਾ ਪੁੱਤ ਸਾਹਿਬ ਭਾਮੜੀ ਮਾਰਦਾ ਪੱਟਾਂ ਦੇ ਥਾਪੀਆਂ।
ਉਹ ਲੁਕਣ ਡਿਆ ਸੀ।
ਆ ਜੰਮ ਹੈ ਜਿਹਨੇ ਕੀਤੀ ਟਰਾਈ ਪਰ ਕਿਸੇ ਕੰਮ ਨਾ ਆਈ ਤੇ ਚਿੱਤਪਾਲ ਬਣ ਗਿਆ ਹਵਾ ਹਵਾਈ ਕਿ ਭੱਜਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ।
ਅੱਜ ਟੱਕਰਿਆ ਹਾਰ ਨੂੰ ਹਾਰ ਮਿੱਤਰੋ।
ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ।
ਧੁੰਮ ਪੈ ਗਈ ਆ ਭਾਮੜੀ ਦੇ ਕਬੱਡੀ ਕੱਪ ਦੇ, ਆ ਧੁੰਮ ਪਈ ਹੋਈ ਆ ਮੇਰੇ ਵੀਰੋ। ਜਾਮਾ ਪਾਉਂਦਾ ਕਬੱਡੀ ਲੱਗਦਾ ਯੋਰ, ਹੁੰਦੀ ਹੋਈ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ। ਚਾਰ ਗੱਭਰੂ ਲਟੇਰਾਂ ਵਰਗੇ, ਵਰਦਿਆਂ ਵਰਗੇ ਇੱਕ ਤਾਣ ਕੇ ਖੜੇ ਐ। ਇੱਕ ਪਾਸੇ ਡੀਏਵੀ ਕਬੱਡੀ ਕਲੱਬ ਜਲੰਧਰ ਦੀ ਟੀਮ ਦੇ ਥੰਮ ਪ੍ਰਮੋਟਰ ਜਿਹੜੇ ਮੇਨ ਸਪਾਂਸਰ ਨੇ, ਔਰ ਸਾਡਾ ਭਰਾ ਜਿੰਦਰ ਬਿਰਕ ਫਰਾਂਸ, ਤੀਰਥ ਜੱਜ ਕੈਨੇਡਾ, ਬੂਟਾ ਖੱਖ ਲੱਸਰ ਬ੍ਰਦਰ ਤੇ ਸੋਨੂ ਭਾਊ ਕੈਨੇਡਾ ਤੇ ਨਾਲ ਬਾਊ ਯੂਐਸਏ ਤੇ ਸੋਨਾ ਹੋਠੀਆਂ, ਇਹ ਥੰਮ ਪ੍ਰਮੋਟਰ ਨੇ ਆ ਖੀਰਾਵਾਲ ਦੀ ਟੀਮ ਦੇ। ਲੱਗਦਾ ਯੋਰ ਹੁੰਦੀ ਹੋਈ ਬੱਲੇ ਤੇ ਰੇਡ।
ਔਰ ਰੇਡ ਅਗਲੀ ਕਹਿੰਦੇ ਸਰਦਾਰ ਨੇ ਪਾਉਣੀ, ਇਸ ਇਲਾਕੇ ਦਾ ਮੰਨਿਆ ਪਰਮੰਨਿਆ ਖਿਡਾਰੀ ਖੇਡ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੇ ਵਿੱਚ ਲੱਕੀ ਰਿਆਣ ਹਰਚੋ ਵਾਲੀਆ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ ਕਿ ਬਾਜਾਂ ਦੀਆਂ ਡਾਰਾਂ ਦਾ ਕੀ ਪਤਾ ਏ ਤਿੱਤਰਾਂ ਨੂੰ, ਜਿਨ੍ਹਾਂ ਦੇ ਤੂੰ ਛੱਟੇ ਮਾਰਦਾ ਹੈ। ਉਹ ਬਾਈ ਬਾਈ ਕਹਿੰਦੇ ਨੇ ਮਿੱਤਰਾਂ ਨੂੰ, ਉਹ ਬਾਈ ਬਾਈ ਕਹਿੰਦੇ ਨੇ ਮਿੱਤਰਾਂ ਨੂੰ।
ਲਓ ਅਗਲੀ ਰੇਡ ਪਾਉਣ ਦੇ ਲਈ ਵਿੱਕੀ ਆ ਗਿਆ ਬਰੇ ਪਿੰਡ ਵਾਲਾ ਮੇਰੇ ਵੀਰੋ। ਸਾਂਭਿਆ ਸਰੀਰ ਆ ਮੁੰਡੇ ਨੇ ਮੇਰੇ ਵੀਰੋ, ਕੱਲਾ ਕੱਲਾ ਮਸਲ ਪਿੰਡੇ ਤੇ ਗੀਤ ਗਾਉਂਦਾ ਹੈ। ਚਾਰ ਗੱਭਰੂ ਤਿਆਰੀ ਦੇ ਵਿੱਚ ਹੈ। ਕੌਣ ਕੌਣ ਜੱਫੀ ਜੱਫਾ ਲਾਵੇਗਾ? ਮਾਣ ਵਾਲੀ ਗੱਲ ਹੈ, ਦੁਨੀਆ ਦੀ ਮੰਨੀ ਪਰਮੰਨੀ ਚੈਨ ਹੈ।
ਏ ਸਾਹਮਣੇ ਪਾਸੇ ਵਿੱਕੀ।